ਕਹਾਣੀ ਪੂਰਨ ਭਗਤ, ਲੇਖਕ ਸ਼ਿਵ ਕੁਮਾਰ। ਇਹਨਾਂ ਦਿਨਾਂ ਵਿੱਚ ਕੰਨ ਪਾਟੇ ਨਾਥਾਂ ਜੋਗੀਆਂ ਦਾ ਬੜਾ ਜ਼ੋਰ ਸੀ, ਜੋ ਕਿ ਇਸਤਰੀ ਤੋਂ ਦੂਰ ਰਹਿੰਦੇ ਸਨ ਤੇ ਉਸ ਦੀ ਘੋਰ ਨਿੰਦਿਆ ਕਰਦੇ ਸਨ। ਰਾਜਾ ਸਲਵਾਨ ਉਹਨਾਂ ਦਾ ਮੁਰੀਦ ਸੀ ਤੇ ਉਸ ਨੇ ਬਾਰਾਂ ਸਾਲ ਪੂਰਨ ਨੂੰ ਪਰਿਵਾਰ ਤੋਂ ਦੂਰ ਰੱਖਣ ਦਾ ਫੈਸਲਾ ਕੀਤਾ, ਤਾਂ ਜੋ ਕਠੋਰ ਸੰਜਮ ਵਿੱਚ ਉਸ ਦੀ ਪਾਲਣਾ ਕਰਕੇ ਉਸ ਦੇ ਮਨ ਨੂੰ ਚੰਗੀ ਤਰ੍ਹਾਂ ਸਾਧਿਆ ਜਾਵੇ। ਬੇਸ਼ੱਕ ਨਾਥਾਂ ਜੋਗੀਆਂ ਅਨੁਸਾਰ ਇਹ ਫੈਸਲਾ ਠੀਕ ਸੀ, ਪਰੰਤੂ ਇਹ ਸਾਧਨਾ ਕੁਦਰਤੀ ਨੇਮਾਂ ਦੀ ਉਲੰਘਣਾ ਕਰਦੇ ਸੀ। ਮਾਂ ਪੁੱਤ ਨੂੰ ਜੇਕਰ ਜਨਮ ਤੋਂ ਜਨਮ ਦੇ ਨਾਲ ਹੀ ਇੱਕ ਦੂਜੇ ਤੋਂ ਵੱਖ ਕਰ ਦਿੱਤਾ ਜਾਵੇ ਤਾਂ ਉਹ ਇੱਕ ਦੂਜੇ ਲਈ ਇਸਤਰੀ ਪੁਰਸ਼ ਤੋਂ ਇਲਾਵਾ ਹੋਰ ਕੁਝ ਨਹੀਂ ਬਣ ਸਕਦੇ। ਸਲਵਾਨ ਨੇ ਆਪਣੇ ਪੁੱਤਰ ਨੂੰ ਤਾਂ ਮਾਂ ਤੋਂ ਵੱਖ ਕਰ ਦਿੱਤਾ, ਪਰੰਤੂ ਆਪ ਆਪ ਇੱਕ ਨਵੀਂ ਇਸਤਰੀ ਨੂੰ ਵਿਆਹ ਲਿਆਇਆ, ਜੋ ਕਿ ਚੜ੍ਹਦੀ ਜਵਾਨੀ ਵਿੱਚ ਸੀ, ਪਰ ਆਪ ਉਹ ਢਲਦੀ ਉਮਰ ਵਿੱਚ ਸੀ, ਜਿਸ ਕਰਕੇ ਉਸਦੇ ਉਸਦੇ ਜਿਸ ਕਰਕੇ ਉਹ ਉਸਦੀ ਅਧੀਨਗੀ ਵਿੱਚ ਰਹਿੰਦਾ ਸੀ। ਪੂਰਨ ਦੇ ਭੋਰੇ ਵਿੱਚ ਪਾਲਣ ਕਰਕੇ ਰਾਜੇ ਤੇ ਪੁੱਤਰ ਵਿਚਕਾਰ ਮੋਹ ਦਾ ਰਿਸ਼ਤਾ ਕਾਇਮ ਨਾ ਹੋ ਸਕਿਆ। ਫਿਰ ਜਦੋਂ ਪੂਰਨ ਨੇ ਭੋਰੇ ਤੋਂ ਬਾਹਰ ਆ ਕੇ ਸਭ ਤੋਂ ਪਹਿਲਾਂ ਬਾਪ ਦੀ ਕਚਹਿਰੀ ਵਿੱਚ ਪੁੱਜਾ, ਤਾਂ ਇਸਤਰੀ ਸੁੱਖ ਦੇ ਸ਼ੌਂਕੀ ਰਾਜੇ ਨੇ ਚਾਹ ਚਾਹਿਆ ਕਿ ਉਹਦਾ ਅੱਜ ਹੀ ਵਿਆਹ ਕਰ ਦਿੱਤਾ ਜਾਵੇ, ਪਰੰਤੂ ਜੱਤ ਸੱਤ ਦੇ ਪਰਪੱਕ ਪੂਰਨ ਨੇ ਰਾਜੇ ਦੀ ਇਸ ਇੱਛਾ ਨੂੰ ਠੁਕਰਾ ਦਿੱਤਾ ਤੇ ਕਿਹਾ ਕਿ ਉਸ ਨੂੰ ਬੇੜੀਆਂ ਵਿੱਚ ਪਾ ਕੇ ਰੱਬ ਦਾ ਨਾਂ ਨਾ ਭੁਲਾਵੇ। ਇਸ ਸਮੇਂ ਰਾਜਾ ਪਿਓ ਤੇ ਭਗਤ ਪੂ ਭਗਤ ਪੁੱਤਰ ਦੇ ਭਗਤ ਪੁੱਤਰ ਇੱਕ ਦੂਜੇ ਨਾਲ ਖੈਬੜ ਪਏ, ਪਰੰਤੂ ਵਜ਼ੀਰ ਨੇ ਰਾਜਕੁਮਾਰ ਦੇ ਭੋਲੇਪਣ ਦੀ ਗੱਲ ਛੇੜ ਕੇ ਰਾਜੇ ਨੂੰ ਸ਼ਾਂਤ ਕਰ ਦਿੱਤਾ। ਇਸ ਪਿੱਛੋਂ ਰਾਜੇ ਨੇ ਆਪਣੀਆਂ ਮਾਵਾਂ ਨੂੰ ਮੱਥਾ ਟੇਕਣ ਆਪਣੀਆਂ ਮਾਵਾਂ ਨੂੰ ਮੱਥਾ ਟੇਕਣ ਲਈ ਭੇਜਿਆ। ਪੂਰਨ ਰਾਜ ਮਹਿਲ ਦੇ ਰੰਗ ਢੰਗ ਤੋਂ ਨਾ ਵਾਕਫ ਸੀ। ਸਭ ਤੋਂ ਪਹਿਲਾਂ ਉਸ ਦੀ ਮਤਰੇਈ ਮਾਂ ਲੂਣਾ ਦਾ ਮਹਿਲ ਸੀ, ਜਿਸ ਨੂੰ ਚੰਮ ਰਸ ਤੋਂ ਇਲਾਵਾ ਗ੍ਰਹਿਸਥ ਤੇ ਕਿਸੇ ਹੋਰ ਵੇਰਵੇ ਦਾ ਪਤਾ ਨਹੀਂ ਸੀ ਤੇ ਨਾ ਹੀ ਉਸ ਦੀ ਗੋਦ ਵਿੱਚ ਕੋਈ ਬਾਲ ਖੇਡਿਆ ਸੀ। ਆਪਣੇ ਪਤੀ ਦੇ ਮਲਾਰ ਤੋਂ ਬਿਨਾਂ ਉਸਨੇ ਕਦੇ ਕੁਝ ਦੇਖਿਆ ਹੀ ਨਹੀਂ ਸੀ। ਉਸਦੇ ਭਾਣੇ ਸਾਰੇ ਮਰਦ ਇੱਕੋ ਜਿਹੇ ਹੁੰਦੇ ਹਨ। ਉਹ ਅਨਪੜ੍ਹ ਤੇ ਧਰਮ ਕਰਮ ਤੋਂ ਵੀ ਕੋਰੀ ਸੀ।
ਉਸ ਨੇ ਜਦੋਂ ਰਾਜਕੁਮਾਰ ਨੂੰ ਦੇਖਿਆ ਤਾਂ ਉਹ ਡੋਲ ਗਈ। ਪੂਰਨ ਨੇ ਉਸ ਨੂੰ ਮਾਂ ਆਖ ਕੇ ਬੁਲਾਇਆ ਤਾਂ ਉਸ ਦੀ ਦੇਹ ਕੰਬ ਗਈ। ਉਸ ਨੇ ਤਾਂ ਅਜੇ ਇੱਕ ਬੱਚੇ ਨੂੰ ਵੀ ਜਨਮ ਨਹੀਂ ਸੀ ਦਿੱਤਾ ਤੇ ਸੌਂਕਣ ਦੇ ਪੁੱਤਰ ਨੂੰ ਆਪਣਾ ਪੁੱਤਰ ਕਿਵੇਂ ਮੰਨ ਸਕਦੀ ਸੀ? ਇਸ ਕਰਕੇ ਉਹ ਠੇਠ ਠੇਠ ਜਿਸਮ ਦੀ ਬੋਲੀ ਵਿੱਚ ਉਸ ਨੂੰ ਕਹਿਣ ਲੱਗੀ ਕਿ ਉਹ ਉਸਦੀ ਮਾਂ ਮਾਂ ਨਾ ਕਹੇ। ਉਸਨੇ ਉਸ ਨੂੰ ਕੋਈ ਪੇਟੋਂ ਜਨਮ ਨਹੀਂ ਦਿੱਤਾ, ਇਸ ਕਰਕੇ ਉਹ ਉਸਦੀ ਮਾਂ ਕਿਵੇਂ ਹੋਈ? ਇਸ ਪ੍ਰਕਾਰ ਦੋਵੇਂ ਵੱਖੋ ਵੱਖਰੇ ਸੁਰ ਵਿੱਚ ਬੋਲ ਰਹੇ ਸਨ। ਇੱਕ ਲਈ ਜ਼ਿੰਦਗੀ ਦਾ ਇੱਕੋ ਮਕਸਦ ਭੋਗ ਸੀ, ਪਰੰਤੂ ਦੂਜੇ ਦਾ ਮਨੋਰਥ ਮਨੋਰਥ ਜੋਗ। ਅਸਲ ਵਿੱਚ ਰਾਜ ਘਰਾਣੇ ਦੀ ਰਹਿਣੀ ਬਹਿਣੀ ਨੇ ਦੋਹਾਂ ਨੂੰ ਹੀ ਜ਼ਿੰਦਗੀ ਤੋਂ ਦੂਰ ਰੱਖਿਆ ਸੀ ਤੇ ਦੋਵੇਂ ਇੱਕ ਦੂਜੇ ਨਾਲ ਅਜਨਬੀਆਂ ਵਾਲਾ ਵਿਵਹਾਰ ਕਰਦੇ ਸਨ। ਇਸੇ ਤਰ੍ਹਾਂ ਲੂਣਾ ਨੇ ਸਪਸ਼ਟ ਕਿਹਾ ਕਿ ਜੇਕਰ ਉਸ ਨੂੰ ਜਾਨ ਦੀ ਲੋੜ ਹੈ ਤਾਂ ਉਹ ਜਿਸਮ ਦੇ ਰਾਹ ਤੁਰੇ, ਨਹੀਂ ਤਾਂ ਉਹ ਜਿਸਮ ਤੋਂ ਵਾਂਝਾ ਕਰ ਦਿੱਤਾ ਜਾਵੇਗਾ। ਪਰੰਤੂ ਪੂਰਨ ਜਿਸਮ ਨਾਲ ਨਹੀਂ, ਧਰਮ ਨਾਲ ਜਿਉਣਾ ਚਾਹੁੰਦਾ ਸੀ। ਸੋ ਉਹ ਜਿਸ ਰਾਜ ਮਹਿਲ ਤੋਂ ਕੰਨੀ ਖਿੱਚ ਕੇ ਬਾਹਰ ਨਿਕਲ ਆਇਆ ਸੀ, ਉਸੇ ਥਾਂ 'ਤੇ ਹੀ ਉਸਦੀ ਮੌਤ ਦਾ ਹੁਕਮ ਜਾਰੀ ਕਰ ਦਿੱਤਾ ਗਿਆ। ਪੂਰਨ ਦੇ ਮਹਿਲ ਵਿੱਚੋਂ ਨਿਕਲਣ ਪਿੱਛੋਂ ਰਾਜੇ ਦੀ ਚਹੇਤੀ ਨੇ ਹਾਰ ਸ਼ਿੰਗਾਰ ਲਾਹ ਕੇ ਪਰ੍ਹਾਂ ਸੁੱਟ ਦਿੱਤੇ ਤੇ ਵਾਲ ਖਿਲਾਰ ਲਏ। ਜਦੋਂ ਰਾਜਾ ਆਇਆ ਤਾਂ ਲੂਣਾ ਨੇ ਹਨੇਰੇ ਕਮਰੇ ਵਿੱਚ ਅਲਾਣੀ ਮੰਜੀ ਉੱਤੇ ਪਈ ਸੀ। ਰਾਜੇ ਨੇ ਪੁੱਛਿਆ ਤੇ ਉਹ ਫੁੱਟ-ਫੁੱਟ ਕੇ ਰੋਣ ਲੱਗੀ ਤੇ ਉਸ ਨੂੰ ਆਪਣੀ ਟੁੱਟੀਆਂ ਵੰਗਾਂ ਤੇ ਪਾਟੀ ਚੁੰਨੀ ਵਿਖਾਉਂਦੀ ਪੂਰਨ ਬਾਰੇ ਕੁਝ ਕਹਿਣ ਲੱਗੀ ਤਾਂ ਰਾਜਾ ਗੁੱਸੇ ਵਿੱਚ ਕੰਬ ਉੱਠਿਆ। ਉਸਨੇ ਝਟਪਟ ਜੱਲਾਦਾਂ ਨੂੰ ਸੱਦ ਕੇ ਪੂਰਨ ਦੀ ਮੌਤ ਦਾ ਹੁਕਮ ਦੇ ਦਿੱਤਾ। ਰਾਜੇ ਨੇ ਪੁੱਤਰ ਨੂੰ ਮਰਵਾ ਕੇ ਆਪਣੀ ਐਸ਼ ਦੇ ਸਾਧਨ ਨੂੰ ਖੁਸ਼ ਰੱਖਿਆ ਰੱਖ ਖੁਸ਼ ਰੱਖਣਾ ਚਾਹਿਆ। ਸਵੇਰੇ ਲਹੂ ਲੁਹਾਨ ਸੂਰਜ ਚੜ੍ਹਿਆ। ਬਾਜ਼ਾਰ ਬੰਦ ਰਹੇ, ਲੋਕਾਂ ਨੇ ਬੂਹੇ ਬਾਰੀਆਂ ਬੰਦ ਰੱਖੇ। ਅੱਗੇ ਅੱਗੇ ਖਾਮੋਸ਼ ਤੇ ਅਡੋਲ ਪੂਰਨ ਜਾ ਰਿਹਾ ਸੀ, ਪਿੱਛੇ ਪਿੱਛੇ ਜੱਲਾਦ ਤੇ ਉਹਨਾਂ ਦੇ ਮਗਰ ਨੰਗੇ ਪੈਰੀਂ ਕੀਰਨੇ ਪਾਉਂਦੀ ਮਾਂ ਇੱਛਰਾਂ ਜਾ ਰਹੀ ਸੀ। ਰਾਜੇ ਦਾ ਹੁਕਮ ਸੀ ਕਿ ਪੂਰਨ ਦੇ ਹੱਥ ਪੈਰ ਵੱਢ ਕੇ ਉਸ ਨੂੰ ਤਸੀਹੇ ਦੇ ਕੇ ਮਾਰਿਆ ਜਾਵੇ ਤੇ ਪੂਰਨ ਨੂੰ ਲਟਕਾ ਦਿੱਤਾ ਜਾਵੇ ਤਾਂ ਕਿ ਹੋਰਾਂ ਨੂੰ ਵੀ ਸਬਕ ਮਿਲੇ। ਜੱਲਾਦਾਂ ਨੇ ਰਾਜੇ ਨੂੰ ਪਰਤ ਕੇ ਦੱਸਿਆ ਕਿ ਉਸਦੇ ਹੁਕਮ ਨੂੰ ਪੂਰੀ ਤਰ੍ਹਾਂ ਸਿਰੇ ਚੜ੍ਹਾ ਦਿੱਤਾ ਗਿਆ ਹੈ। ਸਾਰਾ ਸ਼ਹਿਰ ਤਰਾਹ ਤਰਾਹ ਤਰਾਸ ਤਰਾਸ ਕਰ ਰਿਹਾ ਸੀ, ਪਰ ਕੋਈ ਪੂਰਨ ਨੂੰ ਬਚਾ ਨਾ ਸਕਿਆ। ਕੁਝ ਸਮੇਂ ਪਿੱਛੋਂ ਨਾਥਾਂ ਜੋਗੀਆਂ ਦਾ ਡੇਰਾ ਉੱਥੇ ਆ ਪੁੱਜਾ। ਉਹਨਾਂ ਉਹਨਾਂ ਜਦੋਂ ਵਰ੍ਹਿਆਂ ਦੇ ਅਣਵਰਤੇ ਬੜ੍ਹਕ ਮਾਰਦੇ ਪਾਣੀ ਵਿੱਚ ਡੋਲ ਸੁੱਟਿਆ ਤਾਂ ਖੂਹ ਵਿੱਚੋਂ ਬੰਦੇ ਦੇ ਬੋਲਣ ਦੀ ਆਵਾਜ਼ ਆਈ।
ਜੋਗੀ ਡਰ ਗਏ, ਪਰੰਤੂ ਡੇਰੇ ਦੇ ਮੁਖੀ ਗੁਰੂ ਗੋਰਖਨਾਥ ਨੇ ਨੀਝ ਲਾ ਕੇ ਦੇਖਿਆ ਦੇਖਣ ਮਗਰੋਂ ਕਿਹਾ ਕਿ ਇਹ ਕੋਈ ਭੂਤ ਪ੍ਰੇਤ ਨਹੀਂ, ਸਗੋਂ ਬੰਦਾ ਲਟਕ ਰਿਹਾ ਹੈ। ਜੋਗੀਆਂ ਨੇ ਉਸ ਨੂੰ ਬਾਹਰ ਕੱਢਿਆ। ਕਹਿੰਦੇ ਹਨ ਕਿ ਉਸਦੇ ਹੱਥ ਪੈਰ ਨੌ ਵਰ ਨੌ ਸਨ ਜਾਂ ਗੁਰੂ ਦੀ ਕਿਰਪਾ ਨਾਲ ਮੁੜ ਅੰਗ ਉੱਗ ਪਏ। ਹੋ ਸਕਦਾ ਹੈ ਕਿ ਜੱਲਾਦਾਂ ਨੇ ਹੀ ਨਾ ਵੱਢਿਆ ਹੋਵੇ। ਭੋਰੇ ਵਿੱਚੋਂ ਨਿਕਲ ਕੇ ਪੂਰਨ ਗੁਰੂ ਗੋਰਖਨਾਥ ਦੀ ਚਰਨੀਂ ਢਹਿ ਪਿਆ ਤੇ ਉਸ ਤੋਂ ਉਸ ਤੋਂ ਦੀਖਿਆ ਮੰਗੀ। ਗੁਰੂ ਗੋਰਖਨਾਥ ਨੇ ਪੂਰਨ ਨੂੰ ਪਹਿਲਾਂ ਹੀ ਕਰੜੀ ਪ੍ਰੀਖਿਆ ਦੇ ਚੁੱਕੇ ਜਾਣ ਤੇ ਉਸਨੂੰ ਦੀਖਿਆ ਦਿੱਤੀ ਤੇ ਕੰਨ ਪਾੜ ਕੇ ਮੁੰਦਰਾਂ ਪਾ ਦਿੱਤੀਆਂ। ਗੁਰੂ ਨੇ ਅਜੇ ਉਸ ਦੇ ਉਸ ਦੀ ਇੱਕ ਹੋਰ ਪ੍ਰੀਖਿਆ ਲੈਣੀ ਸੀ। ਉਹ ਪਹਿਲਾਂ ਕਾਮਨੀ ਇਸਤਰੀ ਦੇ ਚਲਿੱਤਰ ਵਿੱਚੋਂ ਤਾਂ ਬਚ ਆਇਆ ਸੀ, ਪਰ ਅਜੇ ਪ੍ਰੇਮਣੀ ਇਸਤਰੀ ਦੇ ਜਾਲ ਵਿੱਚੋਂ ਬਚਣਾ ਬਾਕੀ ਸੀ। ਅਗਲੇ ਦਿਨ ਪੂਰਨ ਭਿੱਖਿਆ ਲੈਣ ਲਈ ਰਾਣੀ ਸੁੰਦਰਾਂ ਦੀ ਰਾਜਧਾਨੀ ਵਿੱਚ ਪੁੱਜਾ। ਉਸ ਨੇ ਪਿਤਾ ਦੇ ਸ਼ਹਿਰ ਨਾਲੋਂ ਕਿਸੇ ਅਜਨਬੀ ਇਸਤਰੀ ਦੇ ਸ਼ਹਿਰ ਜਾਣਾ ਪਸੰਦ ਕੀਤਾ। ਇਸਤਰੀ ਜੋਗੀ ਦੀ ਇਸਤਰੀ ਜੋਗੀ ਦੀ ਪ੍ਰੀਖਿਆ ਹੈ। ਸੁੰਦਰਾਂ ਬੇਹੱਦ ਸੋਹਣੀ ਤੇ ਭਰ ਜਵਾਨ ਸੀ। ਉਸ ਨੂੰ ਆਪਣੇ ਰੂਪ ਤੇ ਜੋਬਨ ਨਾਲ ਨਾਲੋਂ ਆਪਣੇ ਜੱਤ-ਸੱਤ ਉੱਤੇ ਬਹੁਤਾ ਮਾਣ ਸੀ। ਪੂਰਨ ਨੇ ਜਦੋਂ ਉਸਦੇ ਰਾਜ ਦੁਆਰੇ ਤੇ ਅਲਖ ਜਗਾਈ ਤਾਂ ਖੈਰ ਪਾਉਣ ਆਈਆਂ ਰਾਣੀਆਂ ਦੀਆਂ ਗੋਲੀਆਂ ਉਸਦਾ ਰੂਪ ਦੇਖ ਕੇ ਡੌਰ-ਭੌਰ ਹੋ ਗਈਆਂ ਤੇ ਉਹਨਾਂ ਸੁੰਦਰਾਂ ਨੂੰ ਕਿਹਾ ਕਿ ਅਜਿਹਾ ਰੂਪਵਾਨ ਜੋਗੀ ਨੂੰ ਖੈਰ ਤਾਂ ਕਿਸੇ ਰਾਣੀ ਦੇ ਹੱਥੋਂ ਹੀ ਮਿਲਣੀ ਚਾਹੀਦੀ ਹੈ। ਖ਼ਬਰੇ ਗੋਲੀਆਂ ਵੀ ਕਰੜਾ ਸੰਜਮ ਭੋਗ ਭੋਗ ਕੇ ਤੰਗ ਆ ਚੁੱਕੀਆਂ ਸਨ। ਰਾਣੀ ਨੂੰ ਵੀ ਖੁੜਕ ਗਈ ਕਿ ਉਸਦੀਆਂ ਗੋਲੀਆਂ ਉਸਦਾ ਧਰਮ ਪਰਖਣਾ ਚਾਹੁੰਦੀਆਂ ਹਨ। ਉਸਨੇ ਉੱਚੀ ਅਟਾਰੀ ਥਾਣੀਂ ਜਦੋਂ ਜੋਗੀ ਨੂੰ ਦੇਖਿਆ ਤਾਂ ਉਸਦੀਆਂ ਅੱਖਾਂ ਚੁੰਧਿਆ ਗਈਆਂ। ਉਹ ਮੋਤੀਆਂ ਦਾ ਥਾਲ ਲੈ ਕੇ ਹਾਜ਼ਰ ਹੋਈ। ਜੋਗੀ ਨੇ ਨਾ ਉਸ ਨਾ ਉਸ ਵੱਲ ਅੱਖ ਪੁੱਟ ਕੇ ਵੇਖਿਆ ਤੇ ਨਾ ਮੋਤੀਆਂ ਵੱਲ। ਜਦੋਂ ਉਹ ਖੈਰ ਲੈ ਕੇ ਟਿੱਲੇ ਉੱਤੇ ਪੁੱਜਾ ਤਾਂ ਗੁਰੂ ਨੇ ਗੁਰੂ ਨੇ ਕਿ ਇਹ ਦੌਲਤ ਉਹਨਾਂ ਦੇ ਕੰਮ ਦੀ ਨਹੀਂ, ਉਹ ਪੱਕਾ ਭੋਜਨ ਲੈ ਕੇ ਆਵੇ। ਇਸੇ ਤਰ੍ਹਾਂ ਪੂਰਨ ਪਹਿਲੀ ਪ੍ਰੀਖਿਆ ਵਿੱਚ ਪਾਸ ਹੋ ਗਿਆ ਤਾਂ ਗੁਰੂ ਨੇ ਅਗਲੀ ਪ੍ਰੀਖਿਆ ਵਿੱਚ ਪਾ ਦਿੱਤਾ। ਜਦੋਂ ਪੂਰਨ ਨੇ ਦੂਜੀ ਵਾਰੀ ਅਲਖ ਜਗਾਈ ਤਾਂ ਸੁੰਦਰਾਂ ਨੇ ਸਮਝਿਆ ਕਿ ਸ਼ਾਇਦ ਹੁਸਨ ਤੇ ਹੁਸਨ ਅਤੇ ਮਾਲ ਦਾ ਤੀਰ ਨਿਸ਼ਾਨੇ ਉੱਤੇ ਲੱਗਾ ਹੈ। ਪੂਰਨ ਨੇ ਪੱਕੇ ਭੋਜਨ ਦੀ ਮੰਗ ਕੀਤੀ ਤਾਂ ਰਾਣੀ ਨੇ ਵੰਨ-ਸੁਵੰਨੇ ਪਕਵਾਨ ਤਿਆਰ ਕਰਾ ਕੇ ਤੇ ਗੋਲੀਆਂ ਦੇ ਸਿਰ ਚੁਕਵਾਏ ਤੇ ਪੂਰਨ ਦੇ ਨਾਲ ਗੁਰੂ ਦੇ ਦਰਸ਼ਨ ਕਰਨ ਲਈ ਨਾਲ ਤੁਰ ਪਈ। ਸਾਰੀ ਵਾਟ ਉਸਦੀ ਨਜ਼ਰ ਪੂਰਨ ਉੱਤੇ ਰਹੀ, ਪਰੰਤੂ ਪੂਰਨ ਤੁਰਦਾ ਹੋਇਆ ਵੀ ਅਚਲ ਸਮਾਧੀ ਵਿੱਚ ਸੀ।
ਟਿੱਲੇ ਉੱਤੇ ਪਹੁੰਚ ਕੇ ਸੁੰਦਰਾਂ ਨੇ ਸਾਰੇ ਜੋਗੀਆਂ ਨੂੰ ਭੋਜਨ ਕਰਾਇਆ ਤੇ ਉਸ ਦੀ ਸੇਵਾ ਤੋਂ ਖੁਸ਼ ਹੋ ਕੇ ਗੁਰੂ ਨੇ ਉਸ ਨੂੰ ਕੁਝ ਮੰਗਣ ਲਈ ਕਿਹਾ। ਰਾਣੀ ਨੇ ਕਿਹਾ ਕਿ ਉਸ ਨੂੰ ਕਿਸੇ ਚੀਜ਼ ਦੀ ਲੋੜ ਨਹੀਂ। ਜਾਣੀ ਜਾਣ ਗੁਰੂ ਨੇ ਫਿਰ ਕੁਝ ਮੰਗਣ ਲਈ ਕਿਹਾ, ਪਰ ਰਾਣੀ ਨੇ ਗੋਲੀਆਂ ਬਾਂਦੀਆਂ ਸਾਹਮਣੇ ਸੰਜਮ ਕਾਇਮ ਰੱਖੀਆਂ ਸੰਜਮ ਕਾਇਮ ਰੱਖਿਆ। ਕੁਝ ਚਿਰ ਮਗਰੋਂ ਜਦੋਂ ਗੋਲੀਆਂ ਬਾਂਦੀਆਂ ਇੱਧਰ-ਉੱਧਰ ਖਿੰਡ ਗਈਆਂ ਤਾਂ ਗੁਰੂ ਨੇ ਤੀਜੀ ਵਾਰ ਉਸ ਨੂੰ ਕੁਝ ਮੰਗਣ ਲਈ ਕਿਹਾ। ਇਸ ਸਮੇਂ ਸੁੰਦਰਾਂ ਨੇ ਪੂਰਨ ਨੂੰ ਅੰਮ੍ਰਿਤ ਫਲ ਮੇਰਾ ਕਹਿ ਕੇ ਗੁਰੂ ਤੋਂ ਮੰਗ ਲਿਆ। ਹੁਣ ਗੁਰੂ ਗੋਰਖਨਾਥ ਨੇ ਹੁਕਮ ਕਰਕੇ ਪੂਰਨ ਨੂੰ ਸੁੰਦਰਾਂ ਨਾਲ ਤੋਰ ਦਿੱਤਾ। ਹੁਣ ਦੋਹਾਂ ਦੀ ਪਰਖ ਦਾ ਵੇਲਾ ਸੀ। ਪੂਰਨ ਜਾਣ ਗਿਆ ਸੀ ਕਿ ਗੁਰੂ ਨੇ ਉਸ ਨੂੰ ਫਿਰ ਅੱਗ ਵਿੱਚ ਸੁੱਟ ਦਿੱਤਾ ਹੈ। ਰਾਣੀ ਦੇ ਮਹਿਲ ਤੇ ਪਹੁੰਚਦਿਆਂ ਹੀ ਸਿੰਘਾਸਣ ਵਿਛਾ ਦਿੱਤਾ, ਪਰੰਤੂ ਪੂਰਨ ਨੂੰ ਉਹ ਸੂਲਾਂ ਵਰਗਾ ਪ੍ਰਤੀਤ ਹੋਇਆ ਤੇ ਉਹ ਉਹ ਨਾ ਬੈਠਾ। ਫਿਰ ਰਾਣੀ ਨੇ ਉਸ ਨੂੰ ਆਪਣੀ ਸੇਜ ਉੱਤੇ ਬਿਠਾਇਆ ਤਾਂ ਉਹ ਸੌਣ ਦੀ ਥਾਂ ਸਮਾਧੀ ਬੈਠ ਗਿਆ ਤੇ ਸਾਰੀ ਰਾਤ ਇਕਾਗਰ ਲਾਟ ਵਾਂਗ ਜਗਦਾ ਰਿਹਾ। ਸਵੇਰ ਹੋਈ ਤਾਂ ਉਹ ਦਿਸ਼ਾ ਸਵੇਰ ਹੋਈ ਤਾਂ ਉਹ ਦਿਸ਼ਾ ਜਾਣ ਲਈ ਮਹਿਲ ਵਿੱਚੋਂ ਨਿਕਲ ਗਿਆ। ਰਾਣੀ ਸੁੰਦਰਾਂ ਨੇ ਗੋਲੀਆਂ ਉਸਦੇ ਨਾਲ ਤੋਰੀਆਂ। ਦਸ਼ਾ ਤੋਂ ਮਗਰੋਂ ਪੂਰਨ ਮਹਿਲ ਵੱਲ ਜਾਣ ਦੀ ਥਾਂ ਟਿੱਲੇ ਵੱਲ ਤੁਰ ਪਿਆ। ਗੋਲੀਆਂ ਨੇ ਕਿਹਾ ਕਿ ਗੁਰੂ ਨੇ ਉਸ ਨੂੰ ਰਾਣੀ ਸੁੰਦਰਾਂ ਦੇ ਨਾਲ ਭੇਜਿਆ ਸੀ, ਪਰੰਤੂ ਪੂਰਨ ਨੇ ਉੱਤਰ ਦਿੱਤਾ ਕਿ ਗੁਰੂ ਨੇ ਉੱਥੇ ਠਹਿਰਨ ਲਈ ਨਹੀਂ ਸੀ ਕਿਹਾ। ਨਿਰਾਸ਼ ਗੋਲੀਆਂ ਵਾਪਸ ਮੁੜ ਆਈਆਂ। ਗੋਲੀਆਂ ਨੂੰ ਇਕੱਲਿਆਂ ਆਉਂਦਿਆਂ ਦੇਖ ਰਾਣੀ ਦਿਲਗੀਰ ਹੋ ਗਈ। ਉਹ ਰਾਜ ਮਹਿਲ ਉੱਤੇ ਚੜ੍ਹ ਕੇ ਉਸ ਦਾ ਰਾਹ ਦੇਖਣ ਲੱਗੀ, ਪਰ ਉਸ ਨੂੰ ਪੂਰਨ ਦੀ ਪਿੱਠ ਹੀ ਦਿਖਾਈ ਦੇ ਰਹੀ ਸੀ। ਉਹ ਵੈਣ ਪਾਉਂਦੀ ਹੋਈ ਪੂਰਨ ਨੂੰ ਆਵਾਜ਼ਾਂ ਮਾਰਨ ਲੱਗੀ, ਪਰ ਜਦੋਂ ਉਹ ਅੱਖਾਂ ਤੋਂ ਓਹਲੇ ਹੋ ਗਿਆ ਤਾਂ ਉਸ ਨੇ ਰੰਗ ਮਹਿਲ ਤੋਂ ਛਾਲ ਮਾਰ ਕੇ ਜਾਨ ਦੇ ਦਿੱਤੀ। ਜਦੋਂ ਪੂਰਨ ਡੇਰੇ ਪੁੱਜਾ ਤਾਂ ਗੋਰਖਨਾਥ ਉਸ ਦਾ ਸੰਜਮ ਦੇਖ ਕੇ ਦੰਗ ਰਹਿ ਗਿਆ। ਹੁਣ ਪੂਰਨ ਨਾ ਆਪਣੇ ਮਾਤਾ-ਪਿਤਾ ਨੂੰ ਯਾਦ ਕਰਦਾ ਸੀ, ਨਾ ਜਨਮ ਭੂਮੀ ਨੂੰ। ਉਸ ਨੂੰ ਨਾ ਲੂਣਾ ਵਿਰੁੱਧ ਸ਼ਿਕਾਇਤ ਸੀ, ਨਾ ਸੁੰਦਰਾਂ ਨਾਲ ਪਿਆਰ। ਉਹ ਬ੍ਰਹਮ ਗਿਆਨ ਦੀ ਅਵਸਥਾ ਵਿੱਚ ਸੀ, ਜੋ ਕਿ ਉਸਤਤ ਨਿੰਦਿਆ, ਪਿਆਰ ਨਫ਼ਰਤ ਤੋਂ ਬਾਹਰ ਸੀ। ਗੁਰੂ ਨੇ ਸਮਝ ਲਿਆ ਕਿ ਹੁਣ ਉਹ ਹੋਰਾਂ ਨੂੰ ਸਿੱਖਿਆ ਦੇਣ ਦੇ ਕਾਬਲ ਹੋ ਗਿਆ ਹੈ ਤੇ ਹੋ ਗਿਆ ਹੈ। ਉਸਨੇ ਹੁਕਮ ਕੀਤਾ ਕਿ ਉਹ ਜਾਵੇ, ਸਾਰੇ ਸੰਸਾਰ ਨੂੰ ਯੋਗ ਦੀ ਸਿੱਖਿਆ ਦੇਵੇ ਅਤੇ ਇਸ ਦਾ ਆਰੰਭ ਆਪਣੇ ਸ਼ਹਿਰ ਤੋਂ ਕਰੇ। ਇਸ ਦੀ ਸਭ ਤੋਂ ਵੱਧ ਲੋੜ ਉਸਦੇ ਪਿਤਾ ਦੇ ਧਰਮ ਪਿਤਾ ਦੇ ਧਰਮ ਮਾਤਾ ਨੂੰ ਹੈ। ਆਗਿਆ ਲੈ ਕੇ ਪੂਰਨ ਬਾਰਾਂ ਸਾਲ ਮਗਰੋਂ ਆਪਣੇ ਸ਼ਹਿਰ ਮੁੜਿਆ।
ਸਲਵਾਨ ਦਾ ਤੇਜ ਪ੍ਰਤਾਪ ਮੱਧਮ ਪੈ ਪੈ ਮੱਧਮ ਪੈਂਦਾ ਜਾ ਰਿਹਾ ਸੀ। ਲੂਣਾ ਦਾ ਜੋਬਨ ਵੀ ਢਲਦਾ ਜਾ ਰਿਹਾ ਸੀ, ਪਰ ਉਸਦੀ ਗੋਦ ਅਜੇ ਵੀ ਖਾਲੀ ਸੀ। ਇੱਛਰਾਂ ਰੋ-ਰੋ ਕੇ ਅੰਨ੍ਹੀ ਹੋ ਚੁੱਕੀ ਸੀ। ਸ਼ਹਿਰ ਨੇ ਰਾਜੇ ਦੇ ਹੁਕਮ ਦੀ ਕਦੀ ਗੱਲ ਨਾ ਕੀਤੀ। ਪੂਰਨ ਦੇ ਜਨਮ ਸਮੇਂ ਰਾਜੇ ਨੇ ਇੱਕ ਯਾਦਗਾਰੀ ਬਾਗ ਲਵਾਇਆ ਸੀ, ਪਰ ਪਿੱਛੋਂ ਉਸਦੀ ਸਾਂਭ-ਸੰਭਾਲ ਨਾ ਕੀਤੀ ਗਈ। ਪੂਰਨ ਨੇ ਉੱਜੜੇ ਬਾਗ ਵਿੱਚ ਆ ਕੇ ਡੇਰੇ ਲਾਏ। ਅਸਲ ਵਿੱਚ ਦੁਨੀਆ ਵਿੱਚ ਪੂਰੀ ਤਰ੍ਹਾਂ ਕੁਝ ਵੀ ਕੁਝ ਵੀ ਪੂਰੀ ਤਰ੍ਹਾਂ ਕੁਝ ਨਹੀਂ ਉੱਜੜਦਾ।